ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਤਾਂ ਇਹੀ ਸਰ੍ਹੋਂ ਦਾ ਤੇਲ ਹੀ ਵਰਤਦੀ ਹਾਂ ਜੀ, ਕਈ ਵਾਰੀ ਬਣਾਉਂਦੀ ਭੁੱਲ ਜਾਂਦੇ, ਵੀਡੀਓ ਬਣਾਈ ਜਾਂਦੇ ਹਾਂ। ਸਰ੍ਹੋਂ ਦਾ ਤੇਲ ਵਰਤਦੀ ਹਾਂ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ ਪਤਲੀ ਜਿਹੀ ਮੂੰਗੀ ਦੀ ਦਾਲ ਤੇ ਨਾਲ ਚੌਲ ਤੇ ਸੁੱਕੇ ਸੁੱਕੇ ਆਲੂਆਂ ਦਾ ਭੁਜੀਆ ਜਿਹਾ, ਤੇ ਬਹੁਤ ਟੇਸਟੀ ਬਣਦਾ। ਜਦੋਂ ਆਪਣਾ ਕਈ ਵਾਰੀ ਰੋਟੀ ਰਾਟੀ ਤੋਂ ਚਿੱਤ ਅੱਕ ਜੇ ਨਾ ਵੀ ਰੋਟੀਆਂ ਜਿਹੀਆਂ ਖਾਣ ਨੂੰ ਨਹੀਂ ਜੀਅ ਕਰਦਾ, ਅੱਕ ਜਾਂਦੇ ਆਪਾਂ ਵੀ, ਤੇ ਘਰੇ ਬਣਾ ਕੇ ਖਾ ਲਓ ਤੇ ਬਹੁਤ ਵਧੀਆ ਲੱਗਦਾ। ਤੇ ਬਾਕੀ ਤੁਹਾਨੂੰ ਆਪਾਂ ਜਦੋਂ ਸਰਵ ਕਰਾਂਗੇ ਉਦੋਂ ਦੱਸਾਂਗੇ। ਤੇ ਤੜਕਾ ਅਸੀਂ ਹਮੇਸ਼ਾ ਸਰ੍ਹੋਂ ਦੇ ਤੇਲ ਦਾ ਹੀ ਲਾਉਣੇ ਆ। ਤੇ ਬਾਕੀ ਹੁਣ ਤੁਹਾਨੂੰ ਮੈਂ ਜਿਹੜੀਆਂ ਮੇਨ ਚੀਜ਼ਾਂ ਦਿਖਾਉਣੀਆਂ ਨਾ, ਆਪਣੇ ਕੋਲੇ ਸਾਰੇ ਹੁੰਦੇ ਘਰੇ, ਨੂਣ ਮਿਰਚ ਮਸਾਲਾ ਸਾਰਿਆਂ ਕੋਲ ਹੀ ਹੁੰਦਾ ਵਾ।
ਸਾਰਾ ਸਮਾਨ ਘਰ ਦਾ ਦੱਸੋ ਵੀ ਸਹੀ ਕਿ ਘਰ ਦਾ ਸਮਾਨ ਵਰਤਦੇ ਆ।
ਹੂੰ ਸਾਰਾ ਕੁਝ ਕਰ ਦੱਸਦੀ ਇਹਨਾਂ ਨੂੰ। ਆਹ ਮਿਕਸ ਆਪਣੇ ਕੋਲੇ ਪਿਆਜ਼, ਲਸਣ ਤੇ ਹਰੀ ਮਿਰਚ, ਅਦਰਕ, ਤੇ ਆਹ ਆਪਾਂ ਮੂੰਗੀ ਭਿਉਂ ਕੇ ਰੱਖੀ ਸੀ, ਮੂੰਗੀ ਮਸਰੀ, ਜਾਣੀ ਕਿ ਥੋੜ੍ਹੀ ਜਿਹੀ ਆਪਾਂ ਜੇ ਭਿੱਜੀ ਹੋਵੇ ਤਾਂ ਜਲਦੀ ਬਣ ਜਾਂਦੀ ਹੈ, ਤਾਂ ਕੋਈ ਜ਼ਿਆਦਾ ਲੰਮਾ ਪ੍ਰੋਸੈਸ ਨਹੀਂ ਹੁੰਦਾ। ਤੇ ਆਹ ਹਿੰਗ, ਹਿੰਗ ਬਾਰੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ, ਕਈ ਭੈਣ ਨੇ ਬੜਾ ਕਹਿੰਦੇ ਨਾ ਵੀ ਜੋ ਸਮੈਲ ਆਉਂਦੀ ਹੈ ਕਿ ਜੇ ਹਿੰਗ ਪਾ ਲਈਏ ਸੀ ਦਾਲ 'ਚ, ਬਿਲਕੁਲ ਸਮੈਲ ਨਹੀਂ ਆਉਂਦੀ। ਤੁਸੀਂ ਪਤਾ ਕਰਨਾ ਕੀ ਹੈ, ਤੁਸੀਂ ਜਦੋਂ ਪੂਰਾ ਤੇਲ ਕੱਢ ਗਿਆ ਉਹਦੇ ਵਿੱਚ ਇੱਕ ਚੁਟਕੀ ਪਾ ਦਿਓ, ਜੇ ਸਮੈਲ ਆ ਗਈ ਗਰੰਟੀ ਹੈ ਨਹੀਂ ਆਉਂਦੀ। ਪਰ ਇਹ ਹਿੰਗ ਦਾਲਾਂ 'ਚ ਪਾਉਣੀ ਤੇ ਗੋਭੀ 'ਚ ਪਾਉਣੀ ਜ਼ਰੂਰੀ ਹੈ। ਗੋਭੀ 'ਚ ਵੀ ਬੈ ਹੁੰਦੀ ਹੈ ਤੇ ਚੌਲਿਆਂ 'ਚ ਵੀ ਬੈ ਹੁੰਦੀ ਹੈ ਤੇ ਦਾਲਾਂ 'ਚ, ਸਾਰੀਆਂ 'ਚ ਪਾਇਆ ਕਰੋ ਹਿੰਗ। ਪੇਟ ਲਈ ਬਹੁਤ ਵਧੀਆ ਚੀਜ਼ ਹੈ ਇਹ, ਇੱਕ ਨੰਬਰ ਚੀਜ਼ ਹੈ ਇਹ, ਜ਼ਰੂਰ ਵਰਤਿਆ ਕਰੋ ਹਿੰਗ। ਤੇ ਇੱਕ ਤੁਹਾਡੀ ਨੂਣ ਮਿਰਚਦਾਨੀ 'ਚ ਜੀਰਾ ਤੇ ਸੁੱਕਾ ਜਿਹੜਾ ਧਨੀਆ ਦਰੜ ਮਰੜ ਤੇ ਸੁੱਕੀ ਮੇਥੀ ਚੀਜ਼ਾਂ ਹੋਣੀਆਂ ਚਾਹੀਦੀਆਂ, ਇਹ ਆਪਣੇ ਸਰੀਰ ਨੂੰ ਬਹੁਤ ਚੰਗੀਆਂ ਹੁੰਦੀਆਂ ਨੇ।
ਤੇ ਸਾਰਾ ਸਮਾਨ ਆਪਣਾ ਘਰ ਦਾ ਪਿਆਇਆ ਹੋਇਆ ਜੀ।
ਇਹ ਮੇਥੀ ਨਾ ਜਦੋਂ ਸਸਤੀ ਹੋ ਜਾਂਦੀ ਹੈ, ਆ ਦਸ ਦਸ ਰੁਪਏ ਗੁੱਟੀਆਂ ਵੇਚਣਗੇ, ਉਦੋਂ ਲੈ ਕੇ ਡੁੰਗ ਕੇ ਸੁਕਾ ਲਿਓ। ਤੇ ਕਿੰਨੇ ਸਾਡੇ ਫਰਿੱਜ 'ਚ ਅਸੀਂ ਲਿਫਾਫਾ ਭਰ ਕੇ ਧਰੀ ਬੈਠੇ ਹਾਂ, ਸਾਲ ਭਰ ਨਹੀਂ ਮੁੱਕਦੀ, ਮੁੱਲ ਲੈਣ ਦੀ ਲੋੜ ਨਹੀਂ। ਤੇ ਆਹ ਧਨੀਆ ਗਾ ਸਾਬਤ ਲਿਆ ਕੇ ਘਰੇ ਮਾੜਾ ਜਿਹਾ ਦਰੜ ਮਰੜ ਕਰ ਲਓ। ਤੇ ਬਾਕੀ ਨੂਣ ਅਸੀਂ ਸੈਂਧਾ ਨਮਕ ਵਰਤਦੇ ਹਾਂ, ਹਲਦੀ ਤੇ ਆ ਆਹ ਮਸਾਲਾ ਸਾਡਾ ਘਰੇ ਰਗੜਿਆ ਹੋਇਆ, ਤੇ ਜਿਹੜੀ ਮਿਰਚ ਹੈ ਇਹ ਵੀ ਅਸੀਂ ਆਪਦੀ ਘਰੇ ਲਿਆ ਕੇ ਰਗੜੀ ਹੋਈ ਹੈ, ਵੀ ਅਸੀਂ ਮੁੱਲ ਦਾ ਚੀਜ਼ ਕੁਛ ਨਹੀਂ ਖਾਂਦੇ। ਜਦੋਂ ਮੈਂ ਬਿਮਾਰ ਹੋਈਆਂ ਚੀਜ਼ਾਂ ਮੈਂ ਛੱਡਤੀਆਂ। ਤੇ ਮੈਂ ਤੁਹਾਨੂੰ ਨਾ ਮੂੰਗੀ ਦੀ ਦਾਲ ਹਰ ਇੱਕ ਹੀ ਬਣਾਉਂਦਾ, ਮੈਂ ਨਹੀਂ ਕਹਿੰਦੀ ਮੈਂ ਹੀ ਬਣਾਉਣ ਜਾਣਦੀ ਹਾਂ, ਮੇਰਾ ਮਤਲਬ ਇਹ ਹੁੰਦਾ ਵੀ ਤੁਹਾਨੂੰ ਦੱਸਾਂ ਵੀ ਇਹ ਚੀਜ਼ਾਂ ਕਿਹੜੀ ਚੀਜ਼ 'ਚ ਵਧੀਆ ਲੱਗਦੀਆਂ, ਕਿਵੇਂ ਲੱਗਦੀਆਂ, ਬਸ ਥੋੜ੍ਹਾ ਜਿਹਾ ਤਰੀਕਿਆਂ ਦਾ ਫਰਕ ਪੈ ਜਾਂਦਾ। ਜਿਹੜੀ ਇਹ
ਬਣਾ ਤਾਂ ਗੈਸ 'ਤੇ ਵੀ ਸਕਦੇ ਸੀਗੇ, ਪਰ ਚੁੱਲ੍ਹੇ 'ਤੇ ਬਣਾਉਣਾ ਹੀ ਸਹੀ ਸਮਝਿਆ।
ਆਹ ਦੇਖੋ,
ਬਾਲਣ ਥੋੜ੍ਹਾ ਜਿਹਾ ਗਿੱਲਾ ਕਰਕੇ ਧੂੰਆਂ ਜ਼ਿਆਦੇ ਆ।
ਆਹ ਦੇਖੋ ਜੀ, ਇੱਕ ਚੁਟਕੀ ਹਿੰਗ ਪਾਉਂਗੀ ਮੈਂ ਇਹਦੇ ਨਾਲ, ਜਿਹੜੀ ਇਹਦੀ ਬੈ ਆ ਖਤਮ ਹੋ ਜਾਣੀ ਹੈ। ਤੇ ਬਾਕੀ ਜਦੋਂ ਭੁੱਜ ਜਾਂਦੀ ਹੈ ਨਾ, ਤੇ ਉਦੋਂ ਬਾਅਦ ਇਹਦਾ ਕੋਈ ਇਸ਼ੂ ਨਹੀਂ ਹੁੰਦਾ। ਦਾਲ ਸੇਮ ਹੀ ਬਣਦੀ ਹੈ ਵੀਰੇ ਜਿਵੇਂ ਤੁਸੀਂ ਬਣਾਉਂਦੇ ਹੋ। ਅੱਜ ਜਿਵੇਂ ਆਪਾਂ ਵੀਡੀਓ 'ਚ ਦੇਖ ਲੈਂਦੇ ਨਾ, ਬਾਹਲਾ ਸਮਾਨ ਜਿਹਾ ਧਰੀ ਬੈਠੇ ਹੁੰਦੇ ਆ ਨਿਰੀਆਂ ਕੌਲੀਆਂ 'ਚ, ਆਪਾਂ ਡਰ ਜਾਂਦੇ ਵੀ ਇੰਨਾ ਸਮਾਨ ਆਪਣੇ ਕੋਲੇ ਤਾਂ ਹੈ ਨਹੀਂ, ਕਿਵੇਂ ਸਵਾਦ ਕਿਵੇਂ ਬਣੂਗੀ। ਮੈਂ ਤੁਹਾਨੂੰ ਦੱਸਦੀ, ਮੇਰੇ ਕੋਲੇ ਸਿੰਪਲੀ ਚੀਜ਼ਾਂ ਜਿਹੜੀਆਂ ਆਪਾਂ ਰੋਜ਼ ਡੇਲੀ ਰੂਟੀਨ 'ਚ ਘਰੇ ਵਰਤਦੇ ਹਾਂ, ਠੀਕ ਹੈ।
ਉਹ ਤਾਂ ਸੋਸਿਆ ਕਿੰਨੇ ਮਰਜ਼ੀ ਕਰ ਲਓ ਜੀ।
ਹਾਂ, ਉਹ ਤਾਂ ਵੀਰੇ ਐਵੇਂ ਹੁਣ ਮੈਂ ਇਹੀ ਸਮਾਨ ਅੱਡੋ ਅੱਡੀ ਕੌਲੀਆਂ 'ਚ ਧਰ ਕੇ ਨਿਰੰਗੀ ਭਰ ਲੈਂਦੀ। ਕੋਈ ਚੱਕਰ ਨਾ ਮੰਨਿਆ ਕਰੋ, ਈਜੀ ਤਰੀਕੇ ਨਾਲ ਚੀਜ਼ਾਂ ਬਣਾਇਆ ਕਰੋ, ਬਹੁਤ ਸਵਾਦ ਬਣਦੀਆਂ। ਆਹ ਦੇਖੋ ਹੁਣ ਆਪਾਂ ਇਹਦੇ 'ਚ ਗੰਢੇ ਗੁੰਡੇ ਪਾ ਤੇ, ਤੇ ਸਭ ਤੋਂ ਮੇਨ ਗਲਤੀ ਮੈਂ ਕਰ ਗਈ, ਜੀਰਾ ਪਹਿਲਾਂ ਪਾਉਣਾ ਸੀ, ਜੀਰਾ ਤੇ ਧਨੀਆ ਮੈਂ ਪਹਿਲਾਂ ਪਾਉਣੀ ਨੇ, ਚੱਲ ਤਾਂ ਹੁਣ ਵੀ ਪੱਕ ਜਾਣਗੇ ਤੇਲ 'ਚ। ਉਹ ਘਬਰਾਹਟ ਜੀ ਨਾ ਮੰਨਿਆ ਕਰੋ, ਬਾਹਲੀਆਂ ਕੌਲੀਆਂ ਜਿਹੀਆਂ ਦੇਖ ਕੇ ਪਹਿਲਾਂ ਮੈਂ ਵੀ ਡਰ ਜਾਂਦੀ ਸੀ ਵੀ ਇੰਨਾ ਸਮਾਨ ਤਾਂ ਆਪਣੇ ਕੋਲੇ ਹੋਣੀ ਨਹੀਂ ਸਵਾਦ, ਪਰ ਮੈਂ
ਵੀਡੀਓ ਵੀਡੀਓ ਦੇ ਚੱਕਰ 'ਚ ਜੀਰੀ ਭੁੱਲ ਗਿਆ ਪਹਿਲਾਂ ਪਾਉਣਾ।
ਹਾਂ ਪਰ ਮੈਂ ਚੈਲੰਜ ਕਰਦੀ ਹਾਂ ਵੀ ਮੈਨੂੰ ਸਿਰਫ ਆਮ ਹੀ ਮਸਾਲੇ ਚਾਹੀਦੇ ਜਿਹੜੇ ਆਪਣੇ ਘਰਾਂ 'ਚ ਹੁੰਦੇ ਆ ਤਿਆਰ, ਕੁੱਲ ਮਿਲਾ ਕੇ ਗਰੀਬ ਤੋਂ ਲੈ ਕੇ ਅਮੀਰ ਤੱਕ ਖਾਂਦੇ ਆ ਉਹ ਮਸਾਲੇ। ਉਹਨਾਂ ਮਸਾਲਿਆਂ ਨਾਲ ਮੈਂ ਸਬਜ਼ੀ ਬਣਾ ਦੂੰਗੀ ਤੇ ਇੱਕ ਪਾਸੇ ਕੋਈ ਜਿੰਨੀਆਂ ਮਰਜ਼ੀ ਚੀਜ਼ਾਂ ਪਾ ਕੇ ਬਣਾ ਦੇ ਤੇ ਟੇਸਟ ਕਰਕੇ ਦੇਖ ਲਿਓ ਵੀ ਸਬ ਸਬਜ਼ੀ ਦਾਲ ਕਿਹਦੀ ਸਵਾਦ ਹੋਊਗੀ।
ਸਬਜ਼ੀ ਜਿੰਨੀ ਸਿੰਪਲ ਉਨੀ ਜ਼ਿਆਦਾ ਸਵਾਦ ਬਣਦੀ ਹੈ ਜੀ,
ਨਾਲੇ ਸਬਜ਼ੀ ਇਹੋ ਜਿਹੀ ਬਣਾਉਂਗੀ, ਅਗਲਾ ਇਹ ਸੋਚੀ ਜਾਊਗਾ ਵੀ ਸਿੰਪਲ ਚੀਜ਼ਾਂ ਨਾਲ ਕਿਵੇਂ ਬਣਨੀ ਹੈ।
ਪਰ ਹੋਵੇ ਸਮਾਨ ਘਰ ਦਾ ਜੀ।
ਹੁਨਰ ਤੁਹਾਡੇ 'ਚ ਉਹੀ ਹੁੰਦਾ ਜਿਹੜਾ ਤੁਸੀਂ ਨੋਰਮਲ ਚੀਜ਼ਾਂ ਨਾਲ ਬਣਾ ਸਕੋ। ਮੁੱਲ ਦੇ ਮਸਾਲੇ ਪਾ ਕੇ ਜਾਂ ਹੋਰ ਚੀਜ਼ਾਂ ਪਾ ਕੇ ਤਾਂ ਜਿੰਨੀ ਮਰਜ਼ੀ ਉਹਦੇ ਖੁਸ਼ਬੂ ਲਿਆਈ ਜਾਓ, ਪਰ ਟੇਸਟ ਲਈ ਮੇਰੀ ਗਰੰਟੀ ਹੈ ਵੀ ਇੱਕ ਪਾਸੇ ਕੋਈ ਅਗਲਾ ਆਪਦੀਆਂ ਸਾਰੀਆਂ ਚੀਜ਼ਾਂ ਪਾ ਕੇ ਬਣਾ ਲੇ ਤੇ ਅਬ ਮੈਂ ਸਿੰਪਲ ਤਰੀਕੇ ਨਾਲ ਬਣਾਉਂਗੀ, ਉਦੋਂ ਨਾ ਸਵਾਦ ਹੋਈ ਤਾਂ ਜੋ ਮਰਜ਼ੀ ਕਿਹੋ। ਬਾਹਲੀ ਲੰਮੀ ਆਪਾਂ ਵੀਡੀਓ ਨਹੀਂ ਕਰਦੇ। ਇਹ ਆਪਾਂ ਹੁਣ ਇਹਦੇ ਵਿੱਚ ਜਿਹੜੇ ਨਮਕ ਮਿਰਚ ਆ ਤੁਸੀਂ ਆਪਦੇ ਹਿਸਾਬ ਨਾਲ ਜਿੰਨੇ ਖਾਂਦੇ ਹੋ ਨਾ ਉਵੇਂ ਉਵੇਂ ਪਾਇਆ ਕਰੋ, ਕਿਸੇ ਦੇ ਮਗਰ ਲੱਗ ਕੇ ਤਾਂ ਕਦੀ ਨਾ ਪਾਇਆ ਕਰੋ। ਕੋਈ
ਇਹ ਅੱਜ ਚੌਲਾਂ ਨਾਲ ਬਣਾਈ ਹੈ ਤਾਂ ਕਰਕੇ ਕਰਾਰੀ ਜੀ। ਵੈਸੇ ਤੁਸੀਂ ਵੀ ਕਹਿੰਦੇ ਹੋਗੇ ਚੌਲਾਂ ਨਾਲ ਕੰਬੀਨੇਸ਼ਨ ਕੀ ਬਣਿਆ ਤੇ ਅੱਜ ਜੀ ਜਾ ਕਰੀ ਜਾਂਦਾ ਕੰਬੀਨੇਸ਼ਨ ਦਾ ਜੀ।
ਨਹੀਂ, ਇਹ ਇਹ ਬਹੁਤ ਸਵਾਦ ਚੀਜ਼ਾਂ ਬਣਦੀਆਂ। ਤੇ ਬਾਕੀ ਜਿਹੜੀ ਮੇਨ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ, ਉਹ ਮੇਨ ਗੱਲ ਇਹੀ ਹੈ ਵੀ ਤੁਸੀਂ ਨਾ ਆਪਦੇ ਤਰੀਕੇ ਨਾਲ ਹੀ ਚੀਜ਼ਾਂ ਬਣਾਇਆ ਕਰੋ। ਬਾਹਲਾ ਵੀ ਆਪਾਂ ਕਿਸੇ ਨੂੰ ਦੇਖ ਕੇ ਚੀਜ਼ ਬਣਾਵਾਂਗੇ ਨਾ, ਉਹ ਬਿਲਕੁਲ ਸਵਾਦ ਨਹੀਂ ਬਣਦੀ। ਬਸ ਚੀਜ਼ ਨੂੰ ਪੱਕੀ ਹੋਣੀ ਚਾਹੀਦੀ ਤੁਹਾਡੀ। ਜੇ ਤੁਹਾਡਾ ਮਸਾਲਾ ਕੱਚਾ ਫਿਰ ਤੁਹਾਡੀ ਸਬਜ਼ੀ ਬਿਲਕੁਲ ਸਵਾਦ ਨਹੀਂ ਬਣੂਗੀ, ਜਾਂ ਦਾਲ ਆ ਜਾਂ ਸਬਜ਼ੀ ਕੁਛ ਵੀ ਹੈ। ਮੈਨੂੰ ਪਤਾ ਮੂੰਗੀ ਦਾ ਸਾਰੀਆਂ ਭੈਣਾਂ ਬਣਾਉਂਦੀਆਂ, ਸਾਰੇ ਘਰਾਂ 'ਚ ਬਣਦੀ ਹੈ ਇਹ। ਬਸ ਇਹਦਾ ਮੈਂ ਕਈ ਮੈਂ ਦੇਖਿਆ ਮੂੰਗੀ ਦੀ ਦਾਲ ਤੇ ਨਾ ਟਮਾਟਰ ਉੱਤੇ ਤੁਰੇ ਫਿਰਦੇ ਹੁੰਦੇ ਆ, ਪਤਾ ਨਹੀਂ ਕਿਵੇਂ ਲੋਕ ਬਣਾਉਂਦੇ ਆ, ਵੀ ਆਪਾਂ ਨੂੰ ਨਹੀਂ ਉਹ ਚੰਗੀ ਲੱਗਦੀ। ਸਾਨੂੰ ਤਾਂ ਇਹ ਹੁੰਦਾ ਵੀ ਜਿਹੜਾ ਮਸਾਲਾ ਹੁੰਦਾ ਉਹ ਪੂਰਾ ਪੱਕਿਆ ਹੋਣਾ ਚਾਹੀਦਾ। ਆਹ ਦੇਖ, ਜਮਾਂ ਦੇਸੀ ਤਰੀਕੇ ਨਾਲ ਬਣਾਈ ਹੈ ਤੇ ਬਣੂਗੀ ਇਹ ਇੱਕ ਨੰਬਰ। ਇਹਦਾ ਮਸਾਲਾ ਆਪਾਂ ਫੁੱਲ ਪਕਾਇਆ ਤੇ ਦੇਸੀ ਚੀਜ਼ਾਂ ਪਾਈਆਂ, ਕੋਈ ਇਹਨੂੰ ਬਾਅਦ 'ਚ ਤੜਕੇ ਦੀ ਲੋੜ ਨਹੀਂ ਗੀ। ਵਿੱਚ ਲੋਕ ਬਾਅਦ ਤੜਕਾ ਲਾ ਕੇ ਖਾਂਦੇ, ਉਹ ਬਹੁਤ ਸਿਹਤ ਲਈ ਚੰਗਾ ਨਹੀਂ ਹੁੰਦਾ। ਜਿਹੜਾ ਆਪਾਂ ਬਾਅਦ 'ਚ ਤੜਕਾ ਲਾਉਣੇ ਆ, ਪਹਿਲਾਂ 'ਚ ਹੀ ਤੜਕਾ ਲਾ ਲਿਆ ਕਰੋ, ਕਿਉਂਕਿ ਫਿਰ ਸਾਰੀਆਂ ਚੀਜ਼ਾਂ ਪੱਕ ਜਾਂਦੀਆਂ। ਪਹਿਲਾਂ ਵਾਲੇ ਲੋਕਾਂ ਵਾਂਗੂ ਖਾਣਾ ਬਣਾ ਕੇ ਖਾਣ ਲੱਗ ਜਾਓ, ਕੁਛ ਨਹੀਂ ਹੁੰਦਾ, ਸਿਹਤਾਂ ਵੀ ਠੀਕ ਹੋ ਜਾਣਗੀਆਂ। ਇਹ ਆਪਾਂ ਬਣਾ ਦਾਂਗੇ
ਵਾਹਿਗੁਰੂ।
ਪਤਲੀ ਜਿਹੀ ਮੂੰਗੀ ਮਸਰੀ ਬਣਾਵਾਂਗੇ, ਕਿਉਂਕਿ ਅੱਜ ਸਾਡੇ ਦੀਪੂ ਨੂੰ ਪਤਾ ਨਹੀਂ ਕੀ ਹੋਇਆ, ਇਹਦੀ ਚੋਇਸ ਸੀਗੀ ਵੀ ਮੰਮੀ ਪਤਲੀ ਜਿਹੀ ਮੂੰਗੀ ਦੀ ਦਾਲ ਤੇ ਨਾਲ ਚੌਲ ਬਣਾ ਸੁੱਕੇ ਸੁੱਕੇ ਤੇ ਸੁੱਕਾ ਹੀ ਸੁੱਕੇ ਆਲੂ ਜੇ ਹੋਣ। ਤੇ ਇਹ ਚੀਜ਼ਾਂ ਬਸ ਬਣਾ ਕੇ ਆਪਾਂ ਘਰੇ ਆਪਦੀ ਖਾਵਾਂਗੇ ਤੇ ਪੂਰੀ ਟੇਸਟ ਬਣੂਗੀ। ਜਮਾਂ ਸਿੰਪਲ ਤਰੀਕੇ ਨਾਲ ਤੁਹਾਡੇ ਸਾਹਮਣੇ ਬਣਾਈ ਹੈ ਇਹ, ਕੁਛ ਨਹੀਂ ਪਾਇਆ ਇਹਦੇ 'ਚ, ਨੋਰਮਲ ਮਸਾਲੇ ਆ, ਸਿਰੇ ਦੀ ਬਣੂਗੀ। ਐਵੇਂ ਘਬਰਾਇਆ ਨਾ ਕਰੋ ਵੀ ਵੀ ਫਲਾਣੇ ਨੇ ਤਾਂ ਇੰਨੀਆਂ ਚੀਜ਼ਾਂ ਪਾ ਕੇ ਬਣਾਈ ਤੇ ਬਾਹਲੀ, ਕੁਛ ਨਹੀਂ ਹੁੰਦਾ ਵੀਰੇ, ਉਹ ਸਾਰਾ ਕੁਛ ਅੱਡ ਅੱਡ ਧਰ ਲੈਂਦੇ ਆ।
ਕਾਜੂ ਵਾਲੀਆਂ ਵੀ ਖਾ ਕੇ ਦੇਖਣੀਆਂ ਚੀਜ਼ਾਂ ਜੀ, ਉਹਨਾਂ ਸਵਾਦ ਨਹੀਂ ਹੁੰਦਾ ਜੀ। ਉਹਦਾ ਕਾਰਨ ਕਿ ਸਵਾਦ ਵਧਾਉਣ ਖਾਤਰ ਵਿੱਚ ਉਹਦੇ ਮਲਾਈ ਪਾਈ ਹੁੰਦੀ, ਉਹ ਮਿੱਠੀ ਮਲਾਈ।
ਹੂੰ ਆਪਾਂ ਮਾਲਕ ਨੂੰ ਜਾਣ ਕੇ ਕਹਿੰਦੇ ਆ ਵੀ ਤੁਸੀਂ ਜਦੋਂ ਰੱਬ ਦਾ ਨਾਂ ਲੈ ਕੇ ਕੋਈ ਚੀਜ਼ ਬਣਾਉਣੇ ਹੋ ਨਾ, ਵਾਹਿਗੁਰੂ ਦਾ ਨਾਂ ਲੈਣਾ ਜ਼ਰੂਰ ਜ਼ਰੂਰੀ ਹੈ। ਅਸ ਮੇਰੀ ਤਾਂ ਆਦਤ ਹੀ ਬਣ ਗਈ ਹਰ ਇੱਕ ਜਗ੍ਹਾ 'ਤੇ ਜਾਂ ਖਾਣਾ ਬਣਾਉਣਾ ਕੁਛ ਵੀ ਕਰਨਾ ਵਾਹਿਗੁਰੂ ਕਹਿਣ ਦੀ, ਤੁਸੀਂ ਵੀ ਆਦਤ ਪਾ ਲਓ। ਸਿੰਪਲ ਤਰੀਕੇ ਨਾਲ ਆਪਾਂ ਦਾਲ ਬਣਾਈ ਹੈ। ਬਸ ਦਾਲ ਤਾਂ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਰਿੱਝ ਗਈ ਸਾਰਿਆਂ ਨੂੰ ਪਤਾ ਹੁੰਦਾ ਕਿੱਦਾਂ ਰਿੱਝੀ ਦੀ। ਆਪਾਂ ਪਤਲੀ ਪਤਲੀ ਬਣਾਉਣੀ ਹੈ। ਜਦੋਂ ਇਹ ਬਣ ਗਈ ਫਿਰ ਪਾਵਾਂਗੇ ਇਹ 'ਚ ਆਪਾਂ ਹਰਾ ਧਨੀਆ ਪਾ ਤੁਹਾਨੂੰ ਬਣੀ ਦਿਖਾਵਾਂਗੇ। ਉਦੋਂ ਤੱਕ ਆਪਾਂ ਉੱਥੇ ਚੁੱਲ੍ਹੇ ਤੇ, ਗੈਸੀ ਚੁੱਲ੍ਹੇ ਤੇ ਬਾਲਦੇ ਹਾਂ ਚੌਲ ਤੇ ਸੁੱਕੇ ਸੁੱਕੇ ਬਣਾਉਣੇ ਆ ਆਲੂ। ਫਿਰ ਤੁਹਾਨੂੰ ਦੱਸਾਂਗੇ ਸਾਰੀਆਂ, ਉਹ ਵੀ ਦੱਸਾਂਗੇ ਮੋਟੀਆਂ ਮੋਟੀਆਂ ਸਿੰਪਲ ਤਰੀਕੇ ਨਾਲ ਬਣੀਆਂ ਹੋਈਆਂ ਚੀਜ਼ਾਂ ਖਾ ਕੇ ਦੇਖਿਓ ਤੁਸੀਂ, ਨਾ ਤਾਂ ਸਿਹਤ ਲਈ ਚੰਗੀਆਂ ਤੇ ਨਾਲੇ ਸਵਾਦ ਬਹੁਤ ਜ਼ਿਆਦਾ ਬਣਦੀਆਂ। ਜ਼ਰੂਰ ਨਹੀਂ ਤੁਹਾਨੂੰ ਜ਼ੋਰ ਲਾਉਣ ਦਾ ਕੋਈ ਜ਼ਿਆਦਾ ਘਿਓ ਤੇਲ ਨਾਲ ਨਹੀਂ ਚੀਜ਼ ਸਵਾਦ ਬਣਦੀ ਹੁੰਦੀ, ਬਸ ਇਹਦਾ ਤਰੀਕੇ ਸਿੱਖ ਲਓ, ਪੂਰੀ ਟੌਪਰ ਦੀ ਬਣਦੀ ਹੈ ਚੀਜ਼। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਇਹ ਚੀਜ਼ ਦਾਲ ਬਣੀ ਜਦੋਂ ਧਨੀਆ ਪਾਤਾ ਉਦੋਂ ਦਿਖਾਵਾਂਗੇ, ਕਿਉਂਕਿ ਇਹਨੂੰ ਰਿੱਝੀ ਜਾਣ ਤੇ ਕਾਫੀ ਲਊਗੀ, ਘੰਟਾ ਡੇਢ ਘੰਟਾ ਲਊ ਰਿੱਝਣ ਤੇ। ਧਨੀਆ ਧੁਨੀਆ ਪਾਵਾਂਗੇ ਫਿਰ ਇਹਦੇ ਬਣ ਗਈ, ਰੱਖਾਂਗੇ ਆਪਾਂ ਇਹਨੂੰ ਪਤਲੀ। ਤੇ ਹੁਣ ਆਪਾਂ ਬਣਾਉਣ ਲੱਗਦੇ ਹਾਂ ਜੀ ਚੌਲ। ਲਓ ਜੀ,
ਇੱਕ ਸਾਈਡ ਆਪਾਂ ਪਾਣੀ ਗਰਮ ਧਰਤਾ ਜੀ ਚੌਲ ਵਾਸਤੇ, ਦੂਜੇ ਆਪਣੇ
ਜਿਹੜਾ ਇਹ ਪਾਣੀ ਹੈ ਜੀ ਚੌਲਾਂ ਵਾਸਤੇ ਗਰਮ ਹੋ ਰਿਹਾ, ਜਿੰਨਾ ਚਿਰ ਇਹਨੂੰ ਉਬਾਲਾ ਨਹੀਂ ਆਉਂਦਾ ਆਪਾਂ ਇਹਦੇ ਵਿੱਚ ਬਿਲਕੁਲ ਚੌਲ ਨਹੀਂ ਪਾਵਾਂਗੇ। ਜਦੋਂ ਉਬਾਲਾ ਆ ਗਿਆ ਚ ਹਲਕਾ ਜਿਹਾ ਨਮਕ ਪਾ ਕੇ,
ਚੱਕ ਕੇ ਦਿਖਾ ਦਿਓ।
ਪਾਣੀ ਹੈ ਜੀ ਇਕੱਲਾ, ਇਹ ਤੇ ਆਪਾਂ ਹਲਕਾ ਜਿਹਾ ਨਮਕ ਪਾਵਾਂਗੇ ਤੇ ਇੱਕ ਥੋੜਾ ਜਿਹਾ ਸਰ੍ਹੋਂ ਦਾ ਤੇਲ ਪਾ ਦਾਂਗੇ, ਉਹਦੇ ਨਾਲ ਚੌਲ ਖਿਲੇ ਖਿਲੇ ਬਣਦੇ ਆ। ਪਹਿਲਾਂ ਪਾਵਾਂਗੇ ਆਪਾਂ ਜੀਰਾ ਜੀ, ਨਾਲ ਹੀ ਪਾਵਾਂਗੇ ਆਪਾਂ ਹਿੰਗ।
ਕਸਟਮਰ ਵੀ ਆ ਗਏ ਜੀ।
ਕਸਟਮਰ ਆ ਗਏ, ਕੋਈ ਗੱਲ ਨਹੀਂ। ਤੇ ਆਹ ਪਾਤਾ ਆਪਾਂ ਧਨੀਆ।
ਆਪਾਂ ਨੂੰ ਜਿਹੜਾ ਵੀਡੀਓ ਪੌਜ਼ ਕਰ ਦਿੰਦੇ ਆ। ਆਹ ਦੇਖੋ ਜੀ, ਪਾਣੀ ਨੂੰ ਉਬਾਲਾ ਆ ਚੁੱਕਿਆ ਜੀ ਤੇ ਕਸਟਮਰ ਆ ਗਏ ਸੀਗੇ, ਤਾਂ ਕਰਕੇ ਥੋੜ੍ਹਾ ਜਿਹਾ ਵੀਡੀਓ ਪੌਜ਼ ਕਰਤੀ ਤੇ ਆਪਾਂ ਗੈਸ ਵੀ ਬੰਦ ਕਰਤਾ ਸੀਗਾ, ਹੁਣ ਦੁਬਾਰੇ ਚਲਾਇਆ। ਆਪਣਾ ਪਿੰਡਾਂ ਦਾ ਸਭ ਤੋਂ ਫੇਵਰੇਟ ਚੀਜ਼ ਧਨੀਆ ਆ ਗਿਆ। ਇਹਦੀ ਕਿੰਨੀ ਖੁਸ਼ਬੂ ਆ ਨਾ ਮੰਮੀ ਧਨੀਆ ਦੀ।
ਇਹ ਬਈ ਘਰ ਦਾ ਧਨੀਆ ਵਾ, ਤੋੜ ਕੇ ਲੈ ਕੇ ਆਏ।
ਆਹ ਆਪਣੇ ਚੌਲ ਆ ਗਏ,
ਆਹ ਦੇਖੋ ਜੀ, ਚੌਲ ਆਪਾਂ ਪਹਿਲਾਂ ਭਿਉਂ ਦਿੰਦੇ ਹੁੰਦੇ ਵੀ ਨਾਲੇ ਤਾਂ ਮਾੜੇ ਜਿਹੇ ਪੋਲੇ ਹੋ ਜਾਂਦੇ ਤੇ ਨਾਲੇ ਇਹਨਾਂ ਦੀ ਸਫਾਈ ਹੋ ਜਾਂਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ
ਨਮਕ
ਨਮਕ। ਤੁਸੀਂ ਹਲਕਾ ਜਿਹਾ ਐਡ ਕਰ ਲਿਆ ਕਰੋ, ਉਹਦੇ ਨਾਲ ਚੌਲਾਂ ਦਾ ਨਾ ਟੇਸਟ ਬਦਲ ਜਾਂਦਾ।
ਤੇ ਇੱਕ ਰੜ ਰੜ ਵੀ ਵਧੀਆ ਜਾਂਦੇ ਆ। ਤੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ, ਇੱਕ ਕੁ ਚਮਚਾ ਆਪਾਂ ਇਹਦਾ ਤੇਲ ਦਾ ਪਾਵਾਂਗੇ, ਅੱਧਾ।
ਅੱਧਾ ਕੁ ਚਮਚਾ ਇਹ ਤੇਲ ਪਾਉਣਾ ਐ ਜ਼ਰੂਰੀ ਹੁੰਦਾ ਵੀ ਇਹਦੇ ਨਾਲ
ਇਹਦੇ ਨਾਲ ਚੌਲ ਜੁੜਦੇ ਨਹੀਂ ਆਪਸ 'ਚ,
ਤੇ ਚੌਲਾਂ 'ਚ ਚਮਕ ਆ ਜਾਂਦੀ ਹੈ। ਦੇਖੋ ਤੁਸੀਂ ਉਬਲਦੇ ਪਾਣੀ 'ਚ ਚੌਲ ਪਾਓਗੇ ਨਾ, ਨਹੀਂ ਤਾਂ ਬਾਹਲੇ ਛੇਤੀ ਬਣਨਗੇ ਤੇ ਨਾਲੇ ਇਹ ਜੁੜਨਗੇ ਨਹੀਂ। ਤੇ ਚੌਲ ਵੀਰੇ ਆਪਦੇ ਨਾ ਤੁਸੀਂ ਖੁੱਲੇ ਪਾਣੀ 'ਚ ਹੀ ਰਿੰਨਣੇ ਆ, ਵੀ ਪਾਣੀ ਚੌਲਾਂ 'ਚ ਇੰਨਾ ਕੁ ਜ਼ਰੂਰ ਹੋਣਾ ਚਾਹੀਦਾ ਵੀ ਪਾਣੀ ਜਿਹੜੇ ਤੁਹਾਡੇ ਚੌਲ ਆ,
ਕੰਜੂਸੀ ਨਹੀਂ ਕਰਨੀ ਹੈ ਜੀ।
ਹਾਂ, ਵੀ ਇਹ ਖੁੱਲੇ ਪਾਣੀ 'ਚ ਰਿੱਝਣਗੇ ਤੇ ਨਾਲੇ ਤਾਂ ਇਹਨਾਂ ਦੀ ਵੈ ਨਿਕਲ ਜੂ, ਜਿਹੜੇ ਦੇ ਹਾਨੀਕਾਰਕ ਚੀਜ਼ਾਂ ਉਹ ਨਿਕਲ ਜਾਣਗੀਆਂ ਤੇ ਨਾਲੇ ਇਹ ਇਕੱਲਾ ਇਕੱਲਾ ਚੌਲ ਬਣੂਗਾ। ਤੇ ਹੁਣ ਆਪਾਂ ਇਹਨੂੰ ਢੱਕ ਦਿਆਂਗੇ, ਇਹਨੂੰ ਵਿੱਚ ਦੀ ਚੈੱਕ ਕਰਦੇ ਰਹਾਂਗੇ ਵੀ ਚੌਲਾਂ ਦਾ ਪਾਣੀ ਬਾਹਰ ਨਾ ਆਵੇ।
ਤੇ ਇਹਦੇ ਬਾਅਦ ਆਪਣਾ
ਤੇ ਹੁਣ ਆਪਾਂ ਆ ਗਏ ਇੱਧਰ ਅੱਜ ਸਬਜ਼ੀ ਵਾਲੇ ਪਾਸੇ।
ਦੁਬਾਰੇ ਉਬਾਲਾ ਆਉਣ ਲੱਗ ਗਿਆ। ਕਿਉਂ ਸੌਰੀ ਤੇਲ ਨੂੰ ਨੁੱਚਣੇ ਧਰਤੇ, ਨੁੱਚਣੇ ਧਰਿਆ
ਹੂੰ ਇਹ ਫਿਰ ਜ਼ਰੂਰੀ ਸੀਗੇ ਆਲੂ।
ਜੀ ਸਰ।
ਤੇ ਇਹਦੇ ਵਿੱਚ ਆਪਾਂ ਪਾਤਾ ਸੀ ਹਿੰਗ, ਜੀਰਾ ਤੇ ਦਰੜ ਮਰੜ ਧਨੀਆ।
ਧਨੀਆ।
ਇਹ ਹੁਣ ਬਣਾਵਾਂਗੇ ਆਪਾਂ ਸੁੱਕੇ ਜੇ ਆਲੂ, ਮਤਲਬ ਇਹ ਚੌਲਾਂ ਦੇ ਨਾਲ ਸੁੱਕੇ ਜੇ ਆਲੂ ਬਾਹਲੇ ਵਧੀਆ ਲੱਗਦੇ ਆ। ਤੁਸੀਂ ਖਾ ਕੇ ਦੇਖਿਓ ਐਵੇਂ ਬਣਾ ਕੇ, ਜਮਾਂ ਐਂ ਲੱਗੂਗਾ ਵੀ ਕੋਈ ਬਾਹਰਲੀ ਚੀਜ਼ ਖਾਈ ਜਾਂਦੇ ਆਪਾਂ।
ਗੰਢਾ ਚੀਰੇ ਨਹੀਂ ਸੀ?
ਮੈਂ ਦੋ ਗੰਢੇ ਚੀਰਨਾ ਭੁੱਲ ਗਈ।
ਚਲ ਮੈਨੂੰ ਪੌਜ਼ ਕਰ ਦੇਣਾ।
ਆ ਦੇਖੋ ਜੀ, ਆਪਾਂ ਬਰੀਕ ਬਰੀਕ ਆਲੂ ਕੱਟ ਕੇ ਨਾ ਭਿਉਂ ਕੇ ਰੱਖਤੇ ਸੀ ਪਾਣੀ 'ਚ ਵੀ ਇਹਨਾਂ ਦੀ ਬੈ ਬੂ ਜੀ ਠੀਕ ਹੋ ਜੂ। ਤੇ ਹੁਣ ਆਪਾਂ ਇਹ ਤੇ ਆਪਾਂ ਇਹ ਨੁੱਚੜਨ ਵਾਸਤੇ ਰੱਖਤੇ ਸੀ।
ਗੈਸ ਤੇਜ਼ ਕਰ ਲਓ ਮੰਮੀ ਜੀ।
ਆ ਦੇਖੋ ਆਪਣੇ ਚੌਲਾਂ ਦਾ ਨਜ਼ਾਰਾ ਤੁਸੀਂ, ਤੇਲ ਪਾਉਣ ਦਾ ਇਹੀ ਨਜ਼ਾਰਾ ਹੁੰਦਾ ਵੀ ਇਹ ਵਿੱਚ ਹੀ ਉਬਲੀ ਜਾਂਦੇ, ਬਾਹਰ ਨਹੀਂ ਆਉਂਦੇ। ਤੇ ਹੁਣ ਆਪਾਂ ਇਹ 'ਚ ਪਾਉਣੇ ਆ ਪਿਆਜ਼ ਲੰਮੇ ਲੰਮੇ ਕੱਟੇ। ਅਸੀਂ ਵਧੀਆ ਸਿੰਪਲ ਜਿਹੇ ਤਰੀਕੇ ਨਾਲ ਚੀਜ਼ਾਂ ਬਣਾਉਣੇ ਆ, ਬਾਹਲਾ ਚੱਕਰ ਆਇਆਂ ਨਹੀਂ ਪਾਉਂਦੇ ਅਗਲੇ। ਪਹਿਲੇ ਤਾਂ ਗੱਲ ਤਾਂ ਸਮਾਨ ਦੇਖ ਕੇ ਡਰ ਜਾਂਦੇ ਆ, ਸਾਡੇ ਕੋਲ ਇੰਨਾ ਸਮਾਨ ਹੋਊ ਕਿ ਨਾ। ਇਹ ਸਾਰਿਆਂ ਕੋਲ ਹੀ ਹੁੰਦਾ ਮੋਸਟਲੀ, ਇਹ ਚੀਜ਼ਾਂ ਹਰ ਇੱਕ ਘਰ ਵਿੱਚ ਹੁੰਦੀਆਂ। ਤੇ ਤਾਂਹੀਓ ਸਾਨੂੰ ਕਿਹਾ ਵੀ ਤੁਸੀਂ ਦੇਸ ਜਮਾਂ ਐਨ ਦੇਸੀ ਤਰੀਕੇ ਨਾਲ ਚੀਜ਼ਾਂ ਬਣਾ ਕੇ ਖਾ ਕੇ ਦੇਖਿਓ ਤੇ ਭੁੱਲ ਜਾਓਗੇ ਸਾਰੇ ਤੁਸੀਂ ਦੂਜੇ ਸਵਾਦ ਵੀ, ਹਾਂ ਅਸੀਂ ਆਹ ਚੀਜ਼ ਪਾਉਣੀ ਸੀ, ਆਹ ਪਾਉਣੀ ਸੀ। ਜਮਾਂ ਸਿੰਪਲ ਤਰੀਕੇ ਨਾਲ ਵੀ ਇਹ ਚੀਜ਼ਾਂ ਘੈਂਟ ਬਣਦੀਆਂ, ਬਟ ਬਣਾਉਣ ਦਾ ਤਰੀਕਾ ਤੁਹਾਡਾ ਸਹੀ ਹੋਣਾ ਚਾਹੀਦਾ। ਤੇ ਹੁਣ ਇਹਦੇ ਵਿੱਚ ਸੁੱਟਾਂਗੇ ਆਪਾਂ ਆਲੂ। ਆਹ ਆਪਣਾ ਢੇਰ ਸਾਰਾ ਹਰਾ ਧਨੀਆ ਕੱਟ ਕੇ ਰੱਖਿਆ ਪਿਆ, ਇਹ ਇਹ ਆਪਾਂ ਪਾਵਾਂਗੇ ਨਾਲੇ ਤਾਂ ਚੌਲਾਂ 'ਚ ਤੇ ਨਾਲੇ ਮੂੰਗੀ ਦੀ ਪਤਲੀ ਜਿਹੀ ਦਾਲ 'ਚ।
ਦਿਖਾਤਾ ਸੀਗਾ।
ਇਹਦੇ 'ਚ ਹਜੇ ਆਪਾਂ ਕੁਛ ਨਹੀਂ ਪਾਉਂਦੇ, ਸਿਰਫ ਇਹਨਾਂ ਨੂੰ ਪੰਜ ਤੋਂ ਚਾਰ ਮਿੰਟ ਐਵੇਂ ਹੀ ਕਰਾਂਗੇ, ਫਿਰ ਹੀ ਇਹ ਸੁੱਕੇ ਸੁੱਕੇ ਆਲੂ ਬਣਨਗੇ।
ਮਤਲਬ ਇਹਦੀ ਭਾਫ 'ਚ ਆਪੇ ਰੱਜਣਗੇ ਆਪਦੀ ਭਾਫ 'ਤੇ। ਨੂਨ ਮਿਰਚ ਜੇ ਕੁਛ ਨਹੀਂ ਪਾਉਣਾ ਜੀ ਆਪਾਂ।
ਕੁਛ ਨਹੀਂ ਪਾਉਣਾ ਹਜੇ ਇਹਨਾਂ 'ਚ। ਹਾਂ, ਜੇ ਤੁਸੀਂ ਲਸਣ ਪਾਉਣਾ ਚਾਹੋ ਪਾ ਸਕਦੇ ਹੋ, ਆਦਾ, ਹਰੀ ਮਿਰਚ ਸਭ ਕੁਝ ਪਾ ਸਕਦੇ ਹੋ। ਤੇ ਪਰ ਮੈਨੂੰ ਥੋੜ੍ਹਾ ਜਿਹਾ ਸਿੰਪਲ ਜੀ ਆਲੂ ਮੈਨੂੰ ਸਿੰਪਲ ਸਵਾਦ ਲੱਗਦੇ ਆ, ਤੇ ਦੂਜੀਆਂ ਦਾਲਾਂ 'ਚ ਮੈਂ ਸਭ ਕੁਝ ਪਾਉਂਦੀ ਹਾਂ। ਹੁਣ ਆਪਾਂ ਇਹਨੂੰ ਪੰਜ ਤੋਂ ਚਾਰ ਮਿੰਟ ਲਈ ਢੱਕ ਦਿਆਂਗੇ। ਤੇ ਆਹ ਆਪਣੇ ਚੌਲ ਆ ਜੀ ਉਬਲ ਰਹੇ ਆ, ਤੇ ਹੁਣ ਆਪਾਂ ਮੂੰਗੀ ਦੇਖ ਕੇ ਆਉਣੇ ਆ। ਨਹੀਂ ਬਣ ਰਹੀ ਹੈ ਜੀ। ਇੱਕ ਤਾਂ ਸ਼ਹਿਰਾਂ 'ਚ ਮਿੱਟੀ ਨਹੀਂ ਮਿਲਦੀ, ਸਾਡੇ ਤਾਂ ਚੁੱਲ੍ਹੇ 'ਤੇ ਵੀ ਮਿੱਟੀ ਲਾਉਣ ਵਾਲੀ ਆ। ਪਿੰਡ ਜਾਵਾਂਗੇ, ਨਾਲੇ ਪੋਚਾ ਲਿਆਵਾਂਗੇ।
ਆਹ ਦੇਖੋ ਕਿੰਨਾ ਵਧੀਆ ਕਲਰ ਆਇਆ,
ਆਹ ਦੇਖੋ ਲਾ, ਸਾਰੇ ਧਰੀ ਨੂੰ ਹੱਲੇ ਦਾ ਪੰਦਰਾਂ ਵੀਹ ਮਿੰਟ ਹੋਏ ਆ ਤੇ ਢਲ ਵੀ ਗਈ। ਆਹ ਹੁੰਦਾ ਚੁੱਲ੍ਹੇ ਦਾ ਕਮਾਲ।
ਨਾਲੇ ਮੱਠੀ ਮੱਠੀ ਅੱਗ ਹੈ ਜੀ। ਆਹ ਦੇਖੋ
ਇਹ 'ਚ ਆਪਾਂ ਪਾਣੀ ਹੋਰ ਪਾਵਾਂਗੇ ਕਿਉਂਕਿ ਥੋੜ੍ਹੀ ਜਿਹੀ ਥਿੱਕ ਹੋ ਚੱਲੀ ਆ, ਵੀ ਜਾਣੀ ਕਿ ਗਾੜ੍ਹੀ ਜਿਹੀ ਲੱਗ ਰਹੀ ਹੈ। ਇਹ 'ਚ ਆਪਾਂ ਪਾਣੀ ਹੋਰ ਪਾਵਾਂਗੇ ਕਿਉਂਕਿ ਚੌਲਾਂ ਨਾਲ ਮੂੰਗੀ ਪਤਲੀ ਜਿਹੀ ਸਵਾਦ ਲੱਗਦੀ ਹੈ, ਹਜੇ ਹੋਰ ਵੀ ਰਿੱਝੂਗੀ। ਸੋ ਆਪਣਾ ਅੱਗੇ ਅੱਗੇ ਪ੍ਰੋਸੈਸ ਤੁਹਾਨੂੰ ਦਿਖਾਉਂਦੇ ਰਵਾਂਗੇ ਜੀ।
ਆਹ ਆਪਣੇ ਕੁਛ ਹੱਦ ਤੱਕ ਜਿਹੜੇ ਆਲੂ ਆਪਣੇ ਬਣ ਗਿਆ, ਦੇਖ ਲਓ।
ਇਹ ਪੰਜਾਹ ਪਰਸੈਂਟ ਬਣ ਚੁੱਕੇ ਆ।
ਹੁਣ ਆਪਾਂ ਪਾਵਾਂਗੇ ਚ ਨੂਣ, ਆਲੂ ਨਾਲ ਆਪਣਾ ਚੌਲਾਂ ਨਾਲ ਜ਼ਿਆਦਾਤਰ ਸੁੱਕੇ ਸੁੱਕੇ ਆਲੂ ਸਵਾਦ ਲੱਗਦੇ ਆ। ਆਪਾਂ ਨੂੰ
ਨਮਕ ਮਿਰਚ ਮੈਂ ਤੁਹਾਨੂੰ ਇਹੀ ਕਹਿਣੀ ਹੈ ਵੀਰੇ, ਜਿੰਨਾ ਤੁਸੀਂ ਖਾਂਦੇ ਹੋ ਉਹਦੇ ਹਿਸਾਬ ਨਾਲ ਪਾਇਆ ਕਰੋ, ਇਹਦਾ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ, ਤੁਹਾਡੀ ਸਬਜ਼ੀ ਦੇ ਅਕੋਰਡਿੰਗ ਹੁੰਦਾ।
ਕੋਈ ਕੋਈ ਘਰ ਮਿਰਚਾਂ ਜ਼ਿਆਦਾ ਖਾ ਕੇ ਪਸੰਦ ਆ, ਜਿਵੇਂ ਮੇਰੇ ਵਰਗਾ ਜੀ, ਉਹ ਚੌਲਾਂ 'ਚ ਜ਼ਿਆਦਾਤਰ ਕਰਾਰੇ ਕਰਾਰੇ ਆਲੂ ਖਾ ਕੇ ਰਾਜੀ ਆ।
ਆਹ ਵਿੱਚ ਪਾਈ ਆ ਸੁੱਕੀ ਮੇਥੀ, ਇਹਦੇ ਵਿੱਚ ਕੁਝ ਨਹੀਂ ਪਾਇਆ ਵੀਰੇ ਆਪਾਂ, ਹਲਦੀ, ਨਮਕ, ਘਰ ਦਾ ਧਨੀਆ, ਮਿਰਚਾਂ, ਬਸ ਕੁਛ ਨਹੀਂ ਹੋਰ ਪਾਇਆ, ਐਕਸਟਰਾ ਕੁਛ ਨਹੀਂ ਪਾਇਆ ਇਹਦੇ 'ਚ।
ਮਿਰਚਾਂ
ਤੇ ਪਰ ਇਹ ਚੀਜ਼ਾਂ ਖਾ ਕੇ ਪਤਾ ਲੱਗਣਗੀਆਂ ਵੀ ਕਿੰਨੀਆਂ ਟੇਸਟੀ ਬਣਦੀਆਂ। ਜਿੰਨੀ ਤੁਸੀਂ ਸਿੰਪਲ ਤਰੀਕੇ ਨਾਲ ਚੀਜ਼ ਬਣਾਓਗੇ ਨਾ, ਨਾਲੇ ਤਾਂ ਤੁਹਾਡੀ ਸਿਹਤ ਲਈ ਚੰਗੀ ਆ ਤੇ ਨਾਲੇ ਟੇਸਟੀ ਕੀ ਬਣਦੀ ਹੈ ਨਾ, ਟੇਸਟੀ ਆਪੇ ਪਤਾ ਲੱਗ ਜਾਂਦਾ। ਸਾਡੀ ਵੀਡੀਓ ਲੰਬੀ ਤਾਂ ਬਣ ਬਣ ਰਹੀ ਹੈ ਕਿਉਂਕਿ ਅਸੀਂ ਆਈਟਮਾਂ ਤਿੰਨ ਤਿਆਰ ਕਰੀ ਜਾਂਦੇ ਹਾਂ। ਆਹ ਦੇਖੋ, ਤੇ ਹੁਣ ਆਪਾਂ ਇਹਦੇ 'ਚ ਨਾ ਹਲਕਾ ਜਿਹਾ ਲੈ ਕੇ ਪਾਉਣੇ ਆ ਪਾਣੀ।
ਹਲਕਾ ਜਿਹਾ ਪਾਣੀ ਐਵੇਂ ਨਾ ਕਿ ਥੱਲੇ ਨਾ ਲੱਗੇ ਤੇ ਮਸਾਲਾ ਵਧੀਆ ਭਾਫ ਨਾਲ ਬਣ ਜੇ, ਭਾਫ ਮਾ ਸਟੀਮ।
ਆਹ ਦੇਖੋ ਜੀ, ਇਹ 'ਚ ਹਲਕਾ ਜਿਹਾ ਪਾਣੀ ਕਰਤਾ ਕਿਉਂਕਿ ਥੋੜਾ ਜਿਹਾ ਪਾਣੀ ਤਾਂ ਆਲੂਆਂ 'ਚ ਜ਼ਰੂਰੀ ਹੈ, ਫਿਰ ਬਾਹਲੇ ਸੁੱਕੇ ਜੇ ਮਤਲਬ ਨਜਾਇਜ਼ ਤੇਲ 'ਚ ਰੜੇ ਜੇ ਨਾ, ਆਪਣੇ ਹਾਜ਼ਮ ਘੱਟ
ਚੀੜੇ ਹੋ ਜਾਂਦੇ ਫਿਰ, ਉਹ ਚੀੜੇ ਫਿਰ ਵਧੀਆ ਨਹੀਂ ਬਣਦੇ ਨਾ।
ਤੇ ਇਹਨੂੰ ਹੁਣ ਆਪਾਂ ਕਰਾਂਗੇ ਸਿਮ, ਕਿਉਂਕਿ ਪੰਜਾਹ ਪਰਸੈਂਟ ਇਹ ਸਿਮ ਤੇ ਪੱਕਣਗੇ। ਤੇ ਹੁਣ ਆ ਜਾਓ ਤੁਸੀਂ ਚੌਲਾਂ ਬੰਨੀ।
ਆਹ ਦੇਖੋ ਚੌਲ ਆਪਣੇ ਕਿੰਨੇ ਵਧੀਆ ਬਣ ਰਹੇ, ਦਿਖਾਇਓ ਮੰਮੀ।
ਆਹ ਦੇਖ, ਇਹ ਖੁੱਲੇ ਪਾਣੀ 'ਚ ਰਿੱਝਣੇ ਚਾਹੀਦੇ, ਇਹਨਾਂ ਦੇ ਵਿੱਚ ਪਾਣੀ ਫੁੱਲ ਹੋਣਾ ਚਾਹੀਦਾ। ਅੱਜ ਤਾਂ ਭਰਾਵਾ ਦੇਸੀ ਤਰੀਕੇ ਨਾਲ ਹੀ ਬੋਲਦੇ ਹੁੰਦੇ ਆ, ਕੋਈ ਸਾਨੂੰ ਐਕਟਿੰਗ ਜੀ ਨਹੀਂ ਕਰਨੀ ਆਉਂਦੀ ਵੀ ਐਕਟਿੰਗ ਜੀ ਕਰਕੇ ਬੋਲੋ ਜਾਂ ਸਟੈਂਡ ਜਿਹਾ ਲੈ ਕੇ।
ਚੌਲ ਦਿਖਾ ਦਿਓ, ਦੇਖੋ।
ਹਾਂ, ਆਹ ਦੇਖੋ ਚੌਲ, ਚੌਲ ਤੁਸੀਂ ਦੱਬ ਕੇ ਬਸ ਐਂ ਦੇਖਣਾ। ਆਹ ਦੇਖ, ਹਾਂ, ਇਹ ਜਿਹੜਾ ਚੌਲ ਆ ਨਾ, ਇੱਕ ਸਿਰਫ ਇੱਕ ਪਰਸੈਂਟ ਕੱਚਾ, ਤੇ ਆਪਾਂ ਕਰਾਂਗੇ ਗੈਸ ਬੰਦ।
ਕਦੇ ਕੱਲਾ ਕੱਲਾ ਚੌਲ ਦੇਖ ਲਓ ਜੀ।
ਤੇ ਹੁਣ ਉਹਦੀ ਮੈਂ ਤੁਹਾਨੂੰ ਮੇਨ ਟ੍ਰਿਕ ਦੱਸਦੀ ਹਾਂ ਜਿਸ ਜਿਸ ਕਰਕੇ ਇਹ ਜ਼ਿਆਦਾ ਸਵਾਦ ਬਣਦੇ ਆ। ਲਦੀਪ, ਆਪਾਂ ਨੂੰ ਦੱਸੀਏ। ਆਹ ਸੇ ਆਪਣੇ ਚੌਲ ਜੀ ਜਿਹੜੇ ਉਬਲੇ ਤੇ ਪਾਣੀ ਉੱਤੇ ਫਿਰਦਾ। ਇਹ ਪਾਣੀ ਹੁਣ ਕੱਢਣ ਦਾ ਤਰੀਕਾ ਦੱਸਦੀ ਹਾਂ ਤੁਹਾਨੂੰ। ਕੋਈ ਕੱਪੜੇ ਕੁੱਪੜੇ ਚੱਕਣ ਦੀ ਲੋੜ ਨਹੀਂ, ਬਸ ਜਿਹੜੇ ਤੁਹਾਡੇ ਚੌਲ ਆ ਉਹ ਨਹੀਂ ਥੱਲੇ ਡਿੱਗਣੇ ਚਾਹੀਦੇ। ਕੱਲਾ ਪਾਣੀ ਤੁਸੀਂ ਸਾਰਾ ਕੱਢ ਦਿਓ। ਜੇ ਤੁਸੀਂ ਵੱਡੀ ਫੈਮਿਲੀ ਹੋ ਤਾਂ ਖੁੱਲੇ ਭਾਂਡੇ 'ਚ ਬਣਾਓ ਤੇ ਚੌਲ ਇਹਨਾਂ ਦਾ ਪਾਣੀ ਨਾ ਛੱਡੋ ਬਸ, ਨਾਲੇ ਤਾਂ ਸਾਰੀ ਬੈ ਨਿਕਲ ਜਾਂਦੀ ਹੈ, ਇਹ ਸਰੀਰ ਨੂੰ ਨੁਕਸਾਨ ਨਹੀਂ ਕਰਦੇ, ਹੈਲਦੀ ਹੋ ਜਾਂਦੇ ਆ।
ਜੇ ਆਪਾਂ ਪਾਣੀ ਵਿੱਚ ਰੱਖ ਕੇ ਹੀ ਛੱਡ ਦਿੰਦੇ ਚੌਲ, ਫਿਰ ਉਹ ਹੀ ਮਤਲਬ ਗਿਲਗਿਲੇ ਜਿਹੇ ਹੋ ਜਾਂਦੇ ਚੌਲ।
ਤੇ ਆਹ ਦੇਖੋ, ਹੁਣ ਆਪਾਂ ਇਹਦਾ ਪਾਣੀ ਬਿਲਕੁਲ ਨਿਚੋੜਤਾ।
ਨਿਚੋੜ ਤੇ ਹੁਣ ਆਪਾਂ ਇਹਨੂੰ ਐਂ ਧਰ ਦਾਂਗੇ ਕਿ ਬਾਕੀ ਭਾਵ ਆਪੇ।
ਉਰੇ ਲਿਆ, ਚੱਲ ਵੀ। ਆ ਦੇਖੋ ਜੀ, ਜਿਹੜੇ ਹੁਣ ਇੱਕ ਪਰਸੈਂਟ ਕੱਚੇ ਆ, ਤੁਹਾਨੂੰ ਮੈਂ ਦੱਸਦੀ ਹਾਂ ਵੀ ਇਹ ਬਣਨਗੇ ਕਿਵੇਂ। ਤੇ ਕੱਲਾ ਕੱਲਾ ਚੌਲ ਬਣੂਗਾ ਤੇ ਇਹ ਟੇਸਟੀ ਬਣੂਗਾ। ਜੇ ਤੁਹਾਡੇ ਕੋਲੇ ਦੇਸੀ ਘਿਓ ਆ ਨਾ, ਤਾਂ ਥੋੜਾ ਜਿਹਾ ਨਾ ਚ ਜ਼ਰੂਰ ਐਡ ਕਰ ਦਿਓ।
ਅੱਧਾ ਕੁ ਚਮਚਾ ਦੇਸੀ ਘਿਓ।
ਹਾਂ, ਅੱਧਾ ਕੁ ਚਮਚਾ ਜਦੋਂ ਪਾ ਕੇ ਤੁਸੀਂ ਹਿਲਾਓਗੇ ਨਾ, ਇੱਕ ਤਾਂ ਇਹ ਇੰਨੀ ਸੋਹਣੀ ਇਹਦੀ ਸਮੈਲ ਬਣ ਜੂਗੀ ਤੇ ਇੱਕ ਤੁਸੀਂ ਤੇ ਫਿਰ ਖੁਸ਼ਬੂ।
ਸਮੈਲ ਨਹੀਂ, ਖੁਸ਼ਬੂ। ਹਾਂਜੀ।
ਤੇ ਫਿਰ ਭਾਵੇਂ ਨਾ ਤੁਸੀਂ ਇਹਨਾਂ ਨੂੰ ਰੁੱਖੇ ਹੀ ਖਾਈ ਜਾਇਓ, ਬਿਨਾਂ ਸਬਜ਼ੀ ਤੋਂ ਵੀ ਇਹ ਜਿਹੜੀ ਟੇਸਟ ਇਹਨਾਂ ਦਾ ਪੂਰਾ ਵਧੀਆ ਆਉਣਾਗਾ। ਆ ਦੇਖੋ ਜੀ, ਇਹਦੇ ਆਪਾਂ ਹੁਣ ਘਿਓ ਮਿਕਸ ਕਰਤਾ ਨਾ, ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਦਸ ਪੰਜ ਤੋਂ ਦਸ ਮਿੰਟਾਂ ਲਈ। ਉਦੋਂ ਇਹ ਫੁੱਲ ਜਾਣਗੇ ਤੇ ਬਹੁਤ ਜ਼ਿਆਦਾ ਵਧੀਆ ਬਣਨਗੇ। ਤੇ ਜਿਹੜੀ ਹੁਣ ਆਪਣੀ ਆਲੂਆਂ ਦੀ ਸਬਜ਼ੀ ਹੈ, ਇਹ ਵੀ ਬਣਨ ਕਿਨਾਰੇ ਹੈ। ਬਸ ਹੁਣ ਵੀਰੇ ਜਦੋਂ ਇਹ ਸਬਜ਼ੀ ਬਣ ਗਈ, ਇਹਦੇ ਵਿੱਚ ਪਾਵਾਂਗੇ ਅਸੀਂ ਹਰਾ ਧਨੀਆ ਤੇ ਉਧਰ ਪਾਵਾਂਗੇ ਮੂੰਗੀ 'ਚ। ਹੁਣ ਤੁਹਾਨੂੰ ਅਸੀਂ ਇਹਨੂੰ ਸਰਵ ਕਰਕੇ ਦਿਖਾਵਾਂਗੇ। ਸਰਵ ਵੈਸੇ ਸਾਰੇ ਕਰ ਲੈਂਦੇ ਆ, ਤੇ ਤੁਹਾਨੂੰ ਪਾ ਕੇ ਦਿਖਾਵਾਂਗੇ ਵੀ ਬਿਲਕੁਲ ਹੋਟਲ ਵਾਲਾ ਟੇਸਟ ਆਊਗਾ। ਤੁਸੀਂ ਐ ਸਿੰਪਲ ਤਰੀਕੇ ਨਾਲ ਚੀਜ਼ਾਂ ਬਣਾਇਆ ਕਰੋ, ਬਾਹਲਾ ਵਹਿਮਾਂ 'ਚ ਨਾ ਪਿਆ ਕਰੋ ਵੀ ਉਹਨੇ ਤਾਂ ਇੰਨਾ ਕੁਛ ਪਾਇਆ ਜੀ, ਇੰਨਾ ਕੁਛ ਪਾਇਆ।
ਜੇ ਚੌਲਾਂ ਨਾਲ ਤੁਸੀਂ ਕੋਈ ਵੀ ਸਬਜ਼ੀ ਬਣਾ ਰਹੇ ਹੋ ਜਾਂ ਦਾਲ ਬਣਾ ਰਹੇ ਹੋ ਤਾਂ ਇਹ ਧਿਆਨ ਰੱਖਿਓ, ਥੋੜ੍ਹੀ ਕਰਾਰੀ ਰੱਖਿਓ, ਕਰਾਰੀ ਚੀਜ਼ ਵਧੀਆ ਲੱਗਦੀ ਚੌਲਾਂ ਨਾਲ, ਕਿਉਂਕਿ ਚੌਲ ਫੋਕੇ ਹੁੰਦੇ ਆ ਜੀ।
ਜਿਹੜਾ ਸੈਂਧਾ ਨਮਕ ਹੈ ਥੋੜ੍ਹਾ ਜਿਹਾ ਨਾ ਕਰਾਰਾ ਹੁੰਦਾ, ਤੇ ਬਾਕੀ ਇਹਨੂੰ ਯੂਜ ਵੱਧ ਕਰਿਆ ਕਰੋ, ਇਹ ਓਨਾ ਨੁਕਸਾਨ ਨਹੀਂ ਕਰਦਾ ਜਿੰਨਾ ਦੂਜਾ ਨਮਕ ਕਰਦਾ।
ਕਰਾਰੀ ਬਣਦਾ ਹੈ ਸਬਜ਼ੀ।
ਸੋ ਹੁਣ ਆਪਾਂ ਤੁਹਾਨੂੰ ਅਗਲਾ ਪ੍ਰੋਸੈਸ ਇਹਨੂੰ ਤਿਆਰ ਕਰਕੇ ਦਿਖਾਉਣੇ ਆ। ਲਓ ਜੀ, ਆ ਆਪਣੇ ਆਹ ਆਪਣੀ ਮੂੰਗੀ ਦੀ ਦਾਲ ਹੈ ਤੇ ਆ ਆਪਣਾ ਰਾਇਤਾ। ਆ ਆਪਾਂ ਸੁੱਕੇ ਜਿਹੜੇ ਤੁਹਾਨੂੰ ਕਿਹਾ ਸੀ ਆਲੂ ਬਣਾਏ ਆ, ਤੇ ਆ ਆਪਣੇ ਚੌਲ ਹੈ, ਇਹਨਾਂ ਨੂੰ ਆਪਾਂ ਗਾਰਨਿਸ਼ ਕੀਤਾ। ਇਹ ਰੈਸਪੀ ਐਵੇਂ ਬਣ ਕੇ ਬਿਲਕੁਲ ਤਿਆਰ ਹੋਈ ਗਈ ਹੈ। ਸੋ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਖਾ ਕੇ ਦੇਖਿਓ, ਬਹੁਤ ਵਧੀਆ ਲੱਗਦੀ ਹੈ। ਨਾਲੇ ਤਾਂ ਇਹ ਸਿਹਤ ਲਈ ਚੰਗੀ ਹੈ ਤੇ ਨਾਲੇ ਬਹੁਤ ਵਧੀਆ ਚੀਜ਼ ਹੈ। ਤੁਸੀਂ ਇਹਦੇ ਵਿੱਚ ਕੋਈ ਮੱਖਣੀ ਮੁਖਣੀ ਪਾਉਣਾ ਚਾਹੁੰਦੇ ਹੋ ਦਾਲ 'ਚ ਪਾ ਸਕਦੇ ਹੋ, ਤੇ ਜਿਹੜੀ ਦਾਲ ਆਪਣੀ ਉਹ ਬਹੁਤ ਵਧੀਆ ਬਣੀ ਹੈ ਕਿਉਂਕਿ ਇਹ ਚੁੱਲ੍ਹੇ 'ਤੇ ਬਣੀ ਹੈ। ਆਹ ਦੇਖੋ, ਬਹੁਤ ਵਧੀਆ ਆਪਣੀ ਦਾਲ ਬਣੀ ਹੈ। ਤੁਸੀਂ ਐਵੇਂ ਨਾ ਬਣਾ ਕੇ ਦੇਖਿਓ, ਨਾਲੇ ਜਮਾਂ ਦੇਸੀ ਤਰੀਕੇ ਨਾਲ ਬਣਾਈਆਂ ਚੀਜ਼ਾਂ, ਪਰ ਯਾਦ ਰੱਖੋਗੇ ਵੀ ਹਾਂ ਇਹ ਚੀਜ਼ਾਂ ਐਵੇਂ ਬਣਦੀਆਂ। ਹੋਟਲ ਹੋਟਲ ਭੁੱਲ ਜਾਓਗੇ, ਐ ਦੇਸੀ ਚੀਜ਼ਾਂ ਬਣਾ ਕੇ ਖਾਇਆ ਕਰੋ। ਵੀਡੀਓ ਬਹੁਤ ਲੰਮੀ ਹੋ ਗਈ, ਉਸ ਲਈ ਸੌਰੀ ਚਾਹੁੰਦੇ ਹਾਂ, ਕਿਉਂਕਿ ਤਿੰਨ ਜੇ ਆਪਾਂ ਪੂਰੀ ਚੀਜ਼ ਨਹੀਂ ਦਿਖਾਉਂਦੇ ਤਾਂ ਅਗਲੇ ਨੂੰ ਸਮਝ ਨਹੀਂ ਆਉਂਦੀ। So please like share comment ਜ਼ਰੂਰ ਕਰਿਆ ਕਰੋ। Golden Punjab Punjab blog zero three ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਜਿਹੜੀਆਂ ਮੈਂ ਵੀਡੀਓ ਦੇ ਉੱਪਰ ਪਾਉਂਗੀ ਨਾ, ਕੋਈ ਵੀ ਖਾਣਾ ਬਣਾਉਂਗੀ ਉਹ ਸਿਹਤ ਨੂੰ ਲੈ ਕੇ ਬਣਾਉਂਗੀ, ਨਾ ਕਿ ਸਵਾਦ ਨੂੰ ਲੈ ਕੇ, ਵੀ ਆਪਣੀ ਸਿਹਤ ਵੀ ਜ਼ਰੂਰੀ ਹੈ ਉਹਦੇ ਵਿੱਚ ਐਡ। ਉਹੀ ਚੀਜ਼ਾਂ ਕਰਾਂਗੇ ਜੋ ਆਪਣੀ ਸਿਹਤ ਨੂੰ ਚੰਗੀਆਂ, ਐਕਸਟਰਾ ਕੁਛ ਨਹੀਂ ਐਡ ਕਰਾਂਗੇ। ਆਪਾਂ ਦੇਸੀ ਤਰੀਕੇ ਦੇ ਨਾਲ ਚੀਜ਼ਾਂ ਬਣਾਇਆ ਕਰਾਂਗੇ, ਪਰ ਬਣਾਇਆ ਕਰਾਂਗੇ ਹੋਟਲਾਂ ਤੋਂ ਵੀ ਟੌਪ ਦੀਆਂ। ਸੋ ਇਹ ਮੈਂ ਕਹਿੰਦੀ ਨਹੀਂ ਵੀਰੇ, ਕੋਈ ਗੱਲ ਨਹੀਂ, welcome ਆ ਤੁਹਾਡਾ ਸਾਡੇ ਘਰੇ, ਜਦੋਂ ਮਰਜ਼ੀ ਆਓ। ਤੁਸੀਂ ਮੇਰਾ ਬਣਿਆ ਖਾਣਾ ਖਾ ਕੇ ਦੇਖਿਓ, ਤੁਹਾਨੂੰ ਆਪ ਹੀ ਪਤਾ ਲੱਗ ਜੂ ਵੀ ਹਾਂ ਵੀ ਆਂਟੀ ਐਵੇਂ ਝੂਠ ਬੋਲਦੇ ਆ ਕਿ ਸੱਚ ਬੋਲਦੇ ਆ। ਆਇਓ, ਖਾ ਕੇ ਫਿਰ ਦੱਸਿਓ। ਬਾਕੀ ਮੇਰੀ ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।